ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਵੱਲੋਂ ਜੋ ਯੁੱਧ ਨਸ਼ਿਆਂ ਵਿਰੁੱਧ, ਇੱਕ ਜੋ ਨਸ਼ਿਆਂ ਦੇ ਖਿਲਾਫ ਵਿਸ਼ੇਸ਼ ਜਿਹੜੀ ਮੁਹਿੰਮ ਚਲਾਈ ਜਾ ਰਹੀ ਆ, ਜਿਸ ਦੇ ਨਤੀਜੇ ਵੀ ਵਧੀਆ ਦੇਖਣ ਨੂੰ ਮਿਲ ਰਹੇ ਆ, ਤੇ ਪੁਲਿਸ ਵੱਲੋਂ ਲਗਾਤਾਰ ਨਸ਼ੇ ਦੇ ਸਮਗਲਰਾਂ ਨੂੰ ਕਾਬੂ ਕਰਨ ਵਿੱਚ ਅਹਿਮ ਯਤਨ ਕੀਤੇ ਜਾ ਰਹੇ ਆ। ਤੇ ਅੱਜ ਫੇਰ ਪੰਜਾਬ ਪੁਲਿਸ ਵੱਲੋਂ ਲੁਧਿਆਣਾ ਜ਼ਿਲ੍ਹੇ ਦੇ ਬਦਨਾਮ ਹੋ ਚੁੱਕੇ ਪਿੰਡ ਕੁੱਲ ਗਹਿਣਾ ਵਿਖੇ ਅੱਜ ਫਿਰ ਸਰਚ ਆਪਰੇਸ਼ਨ ਕੀਤਾ ਤਾਂ ਕਿ ਨਸ਼ੇ ਦੇ ਸੌਦਾਗਰਾਂ ਨੂੰ ਕਾਬੂ ਕੀਤਾ ਜਾ ਸਕੇ ਤੇ ਜੋ ਨਸ਼ੇ ਦੇ ਵਪਾਰੀ ਆ, ਉਹਨਾਂ ਵਿੱਚ ਦਹਿਸ਼ਤ ਜਿਹੜੀ ਪਾਈ ਜਾ ਸਕੇ। ਤੇ ਅੱਜ ਫਿਰ ਲੁਧਿਆਣਾ ਦੀ ਪੁਲਿਸ ਨੇ ਨਸ਼ਿਆਂ ਵਿੱਚ ਬਦਨਾਮ ਹੋ ਚੁੱਕੇ ਪਿੰਡ ਕੁੱਲ ਗਹਿਣਾ ਵਿਖੇ ਸਰਚ ਆਪਰੇਸ਼ਨ ਕੀਤਾ ਤੇ ਸਾਡੇ ਨਾਲ ਪੁਲਿਸ ਦੇ ਉੱਚ ਅਧਿਕਾਰੀ ਵੀ ਜੁੜ ਚੁੱਕੇ ਆ। ਆਓ, ਇਸ ਸੰਬੰਧੀ ਕੀ ਕਹਿੰਦੇ ਆ, ਤੁਸੀਂ ਵੀ ਸੁਣੋ।
ਅੱਜ ਪੂਰੇ ਪੰਜਾਬ ਦੇ ਵਿੱਚ ਹੀ ਕਾਸੋ ਆਪਰੇਸ਼ਨਸ ਚੱਲ ਰਹੇ ਹੈਗੇ ਨੇ ਤੇ ਲੁਧਿਆਣਾ ਰੂਰਲ ਪੁਲਿਸ ਵੱਲੋਂ ਵੀ ਪਿੰਡ ਕੁੱਲ ਗਹਿਣਾ, ਸਦਮਾ ਬੇਟ ਥਾਣੇ ਦਾ ਏਰੀਆ, ਉੱਥੇ ਅੱਜ ਕੋਆਰਡੀਨੇਟ ਸਰਚ ਆਪਰੇਸ਼ਨ ਕਰਾਇਆ ਜਾ ਰਿਹਾ ਹੈ ਤੇ ਸਾਰੇ ਪਿੰਡ ਨੂੰ ਅ, ਘੇਰਾਬੰਦੀ ਕਰਕੇ, ਨਾਕਾਬੰਦੀ ਕਰਕੇ, ਸਰਚ ਪਾਰਟੀਆਂ ਬਣਾ ਕੇ ਸਰਚ ਚੱਲ ਰਹੀ ਹੈ। ਸੋ ਇਹ ਪਿੰਡ ਪੁਰਾਣਾ ਹੌਟਸਪੌਟ ਰਿਹਾ ਹੈ ਤੇ ਅਸੀਂ ਟਾਈਮ ਟੂ ਟਾਈਮ ਇੱਥੇ ਅ, ਕਾਸੋ ਕਰਦੇ ਰਹੇ ਹਾਂ। ਅੱਜ ਵੀ ਇੱਥੇ ਕਾਸੋ ਕਰ ਰਹੇ ਹਾਂ ਤੇ ਪੂਰੇ ਸਾਡੇ ਜ਼ਿਲ੍ਹੇ ਦੇ ਵਿੱਚ ਹੋਰ ਜਗ੍ਹਾ ਵੀ ਇਹ ਆਪਰੇਸ਼ਨਸ ਚੱਲ ਰਹੇ ਹੈ। ਤੋ ਜਿਹੜੀ ਅ, ਮਾੜੇ ਅਨਸਰਾਂ ਦੇ ਖਿਲਾਫ ਲੁਧਿਆਣਾ ਰੂਰਲ ਪੁਲਿਸ ਤੇ ਪੰਜਾਬ ਪੁਲਿਸ ਦੀ ਕਾਰਵਾਈ ਉਸੇ ਤਰ੍ਹਾਂ ਅੱਗੇ ਜਾਰੀ ਵੀ ਰਹੇਗੀ ਤੇ ਬਾਕੀ ਕੀ ਇਸ ਆਪਰੇਸ਼ਨ ਦਾ ਆਊਟਕਮ ਹੈ, ਉਹ ਅਸੀਂ ਤੁਹਾਨੂੰ ਸ਼ਾਮ ਤੱਕ ਡਿਟੇਲਡ ਪ੍ਰੈਸ ਨੋਟ ਦੇ ਰਾਹੀਂ ਦੱਸ ਦਾਂਗੇ। Thank you.
ਅ, ਅੱਜ ਅ, ਲੁਧਿਆਣਾ ਰੂਰਲ ਪੁਲਿਸ ਵੱਲੋਂ ਅ, ਇੱਕ ਕੋਰਡਨ ਸਰਚ ਆਪਰੇਸ਼ਨ ਕੀਤਾ ਗਿਆ ਹੈ ਇਹ ਇਹ ਪਿੰਡ ਕੁੱਲ ਗਹਿਣਾ ਦਾ। ਸੋ ਬਹੁਤ ਹੀ ਮੈਟੀਕੂਲਸਲੀ ਪਲਾਨਡ ਆਪਰੇਸ਼ਨ ਹੈ ਔਰ ਅ, ਇਹਦੇ 'ਚ ਪੂਰਾ ਉਹਨੂੰ ਵਿਲੇਜ ਨੂੰ ਕੋਰਡਨ ਕਰਕੇ ਵਿਲੇਜ ਵਿੱਚ ਆਉਣ ਵਾਲੇ, ਜਾਣ ਵਾਲੇ ਸਾਰੇ ਲੋਕਾਂ ਦੀ ਪ੍ਰੋਪਰ ਚੈਕਿੰਗ ਕੀਤੀ ਹੈ ਔਰ ਕਾਫੀ ਅ, ਲੁਧਿਆਣਾ ਰੂਰਲ ਪੁਲਿਸ ਨੇ ਇੱਕ ਡੇਟਾਬੇਸ ਕ੍ਰੀਏਟ ਕੀਤਾ ਹੈ, ਜਿਹਦੇ ਨਾਲ ਕਿ ਲੋਕਾਂ ਨੂੰ ਆਇਡੈਂਟੀਫਾਈ ਕੀਤਾ ਜਾ ਰਿਹਾ ਹੈ, ਖਾਸ ਤੌਰ ਤੇ ਜਿਨ੍ਹਾਂ ਤੇ ਫੋਕਸ ਉਹਨਾਂ ਤੇ ਹੈ ਜਿਨ੍ਹਾਂ ਨੇ ਪ੍ਰੀਵੀਅਸ ਰਿਕਾਰਡ ਹੈ, ਜਿਨ੍ਹਾਂ ਤੇ ਆਲਰੇਡੀ ਐਫ ਆਈ ਆਰਸ ਲੌਜਡ ਹੈ। ਸੋ ਉਹਦੇ ਵਿੱਚ ਵੀ ਅ, ਇਹਨਾਂ ਨੇ ਬਹੁਤ ਅੱਛਾ ਇਹ ਕੰਮ ਕੀਤਾ ਹੈ ਕਿ ਜੋ ਲੋਕ ਕੰਜ਼ਿਊਮਰ ਹੈ, ਉਹਨਾਂ ਦਾ ਕੰਮ ਹੈ ਕਿ ਸਿਰਫ ਉਹਨਾਂ ਤੇ ਕ੍ਰਿਮੀਨਲ ਐਕਸ਼ਨ ਦੀ ਬਜਾਏ ਉਹਨਾਂ ਤੇ ਉਹਨਾਂ ਨੂੰ ਰੈਫਰ ਕਰਨਾ ਤਾਂ ਕਿ ਉਹਨਾਂ ਦੀ ਡੀ ਐਡਿਕਸ਼ਨ ਹੋ ਸਕੇ। ਸੋ ਇਹ ਦੋ ਤਰੀਕੇ ਨਾਲ ਇਹ ਜਿਹੜੀ ਹੈ ਕਾਰਵਾਈ ਲੁਧਿਆਣਾ ਰੂਰਲ ਪੁਲਿਸ ਵੱਲੋਂ ਚੱਲ ਰਹੀ ਹੈ ਔਰ ਅ, ਪੂਰੀ ਟੀਮ ਨੇ ਲੱਗ ਕੇ ਔਰ ਵਧੀਆ ਇਹਨਾਂ ਨੇ ਕੰਮ ਇਹ ਕੀਤਾ ਹੈ ਕਿ ਛੋਟੇ ਏਰੀਆ ਨੂੰ ਆਇਡੈਂਟੀਫਾਈ ਕਰਕੇ ਅ, ਬਹੁਤ ਹੀ ਮੈਟੀਕੂਲਸ ਤਰੀਕੇ ਨਾਲ, ਵਧੀਆ ਤਰੀਕੇ ਨਾਲ ਇਹ ਜਿਹੜਾ ਹੈ ਪਲਾਨ ਕੀਤਾ ਹੈ। ਇਸ ਦੇ ਨਾਲ ਨਾਲ ਲੁਧਿਆਣਾ ਰੂਰਲ ਪੁਲਿਸ ਜਿਹੜਾ ਹੈ ਡਿਮਾਂਡ ਰਿਡਕਸ਼ਨ ਤੇ ਵੀ ਬਹੁਤ ਕੰਮ ਕਰ ਰਹੀ ਹੈ ਔਰ ਇਹਦੇ ਵਿੱਚ ਇੱਕ ਹੋਰ ਚੀਜ਼ ਜੋ ਹੈ ਉਹ ਹੈ ਇੰਟਰ ਏਜੰਸੀ ਕੋਆਪਰੇਸ਼ਨ, ਕਿਉਂਕਿ ਇਹ health health department, education department, ਸਾਰੇ ਡਿਪਾਰਟਮੈਂਟਸ ਨਾਲ ਮਿਲ ਕੇ ਇਹ ਮੁਹਿੰਮ ਅੱਗੇ ਜਾਣੀ ਹੈ। ਤੇ ਇਹ ਐਸਐਸਪੀ ਸਾਹਿਬ ਵੱਲੋਂ ਅ, ਜਿਹੜਾ ਹੈ ਐਸਐਮਓ ਨਾਲ, ਡਾਕਟਰਸ ਨਾਲ ਮੀਟਿੰਗ ਕਰਕੇ, ਸਾਈਕੈਟ੍ਰਿਸਟ ਨਾਲ ਗੱਲਬਾਤ ਕਰਕੇ ਉਹ ਕਿਸ ਤਰ੍ਹਾਂ ਡੀ ਐਡਿਕਸ਼ਨ ਤੇ ਵੀ ਫੋਕਸ ਕੀਤਾ ਜਾ ਸਕਦਾ ਹੈ ਔਰ ਕਿਸ ਤਰ੍ਹਾਂ ਜੋ ਲੋਕ ਹੈ ਉਹਨਾਂ ਨੂੰ, ਅ, ਜਿਹੜੇ ਕੰਜ਼ਿਊਮਰਸ ਹੈ, ਉਹਨਾਂ ਨੂੰ ਮੇਨ ਸਟ੍ਰੀਮ ਤੇ ਲਿਆਇਆ ਜਾ ਸਕਦਾ ਹੈ, ਇਹਦੇ ਤੇ ਵੀ ਕੰਮ ਹੋ ਰਿਹਾ ਹੈ। ਤਾਂ ਇੱਕ ਬਹੁਪੱਖੀ ਅ, ਜਿਹੜੀ ਮੁਹਿੰਮ ਹੈ ਉਹ ਅ, ਚਲਾਈ ਜਾ ਰਹੀ ਹੈ ਔਰ ਅ, ਇਹਦੇ ਵਿੱਚ ਪੂਰੀ ਜਿਹੜੀ ਲੁਧਿਆਣਾ ਪੁਲਿਸ ਦੇ ਸਾਰੇ ਆਫੀਸਰਸ ਔਰ ਸਾਰੀ ਟੀਮ ਬਹੁਤ ਮਿਹਨਤ ਨਾਲ ਔਰ ਬਹੁਤ ਕਮਿਟਮੈਂਟ ਨਾਲ ਕੰਮ ਕਰ ਰਹੀ ਹੈ।
ਜੀ।